ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਕੱਲ ਪੂਰਨਮਾਸ਼ੀ ਵਾਲੇ ਦਿਨ ਤੁਸੀਂ 1 ਰੁਪਏ ਦਾ ਸਿੱਕਾ ਘਰ ਵਿੱਚ ਇਸ ਜਗ੍ਹਾ ਤੇ ਰੱਖ ਦਿੰਦੇ ਹੋ ਤਾਂ ਮੰਨ ਕੇ ਚੱਲੋ ਕਿ ਜਿੱਥੇ ਚਾਹੋਗੇ ਉੱਥੇ ਹੀ ਰਿਸ਼ਤਾ ਤੈਅ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਤੁਹਾਡੇ ਬੱਚੇ ਦੇ ਵਿਆਹ ਵਿੱਚ ਜੇਕਰ ਕੋਈ ਪ੍ਰੋਬਲਮ ਆ ਰਹੀ ਹੈ ਤਾਂ ਉਹ ਹਮੇਸ਼ਾ ਲਈ ਦੂਰ ਹੋ ਜਾਵੇਗੀ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ ਜੋ ਲੋਕ ਆਖ ਦਿੰਦੇ ਹਨ ਸਾਡੇ ਬੱਚਿਆਂ ਦੇ ਵਿਆਹ ਨਹੀਂ ਹੋ ਰਹੇ ਜਾਂ ਸਾਡੇ ਬੱਚਿਆਂ ਦੇ ਵਿਆਹ ਵਿੱਚ ਬੜੀਆਂ ਰੁਕਾਵਟਾਂ ਆਉਂਦੀਆਂ ਹਨ ਜਾਂ ਫਿਰ ਉਹਨਾਂ ਦੇ ਬੱਚਿਆਂ ਦੇ ਵਿਆਹ ਵਿੱਚ ਦੇਰੀ ਹੋ ਰਹੀ ਹੈ। ਸੋ ਇਸੇ ਹੀ ਮੁਸ਼ਕਿਲ ਦੇ ਹੱਲ ਲਈ ਅਸੀਂ ਤੁਹਾਡੇ ਲਈ ਇੱਕ ਉਪਾਅ ਲੈ ਕੇ ਆਏ ਹਾਂ ਜੀ। ਸੋ ਇਸੇ ਹੀ ਤਰੀਕੇ ਨਾਲ ਜੇਕਰ ਆਪਾਂ ਗੱਲ ਕਰੀਏ ਬੱਚਿਆਂ ਦੇ ਵਿਆਹ ਨੂੰ ਲੈ ਕੇ, ਮਾਤਾ ਪਿਤਾ ਵੀ ਉਹਨਾਂ ਦੇ ਵਿਆਹ ਦੇ ਲਈ ਕਈ ਤਰ੍ਹਾਂ ਦੇ ਉਪਾਅ ਕਰਦੇ ਹਨ ਤੇ ਕਈ ਬੱਚੇ ਵੀ ਆਪਣੇ ਵਿਆਹ ਨੂੰ ਲੈ ਕੇ ਕਈ ਤਰ੍ਹਾਂ ਦੇ ਉਪਾਅ ਕਰਦੇ ਹਨ ਜੋ ਕਿ ਉਹਨਾਂ ਦਾ ਵਿਆਹ ਦਾ ਯੋਗ ਬਣ ਜਾਵੇ। ਇਸੇ ਹੀ ਤਰੀਕੇ ਨਾਲ ਮਾਤਾ ਪਿਤਾ ਤੇ ਬੱਚਿਆਂ ਦੇ ਵਿਆਹ ਤੇ ਉਪਾਅ ਕਰਨ ਦੇ ਬਾਵਜੂਦ ਵੀ ਕਈ ਵਾਰ ਵਿਆਹ ਦਾ ਯੋਗ ਨਹੀਂ ਬਣਦਾ, ਕਿਉਂਕਿ ਕਈ ਵਾਰ ਸਾਡੀ ਕੁੰਡਲੀ ਦੇ ਵਿੱਚ ਜਿਹੜੇ ਗ੍ਰਹਿ ਹੁੰਦੇ ਹਨ ਸਹੀ ਨਹੀਂ ਚੱਲਦੇ ਹੁੰਦੇ। ਇਸ ਕੰਡੀਸ਼ਨ ਦੇ ਵਿੱਚ ਤੁਸੀਂ ਸਿਰਫ ਇੱਕ ਛੋਟਾ ਜਿਹਾ ਉਪਾਅ ਕਰਨਾ ਹੈ ਤੇ ਇਹ ਉਪਾਅ ਕਰਨ ਦੇ ਨਾਲ ਤੁਹਾਡੀਆਂ ਸਾਰੀਆਂ ਮੁਸ਼ਕਿਲਾਂ ਦੂਰ ਹੋ ਜਾਣਗੀਆਂ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀਆਂ ਮੁਸ਼ਕਿਲਾਂ ਪਰੇਸ਼ਾਨੀਆਂ ਹਨ ਘਰ ਤੋਂ ਕੋਹਾਂ ਦੂਰ ਚਲੀਆਂ ਜਾਣਗੀਆਂ। ਇਸ ਨੂੰ ਕਰਨ ਦੇ ਲਈ ਤੁਹਾਨੂੰ ਬਹੁਤ ਹੀ ਪਾਠ ਪੂਜਾ ਕਰਨ ਦੀ ਵੀ ਲੋੜ ਨਹੀਂ। ਇਸ ਉਪਾਅ ਨੂੰ ਤੁਸੀਂ ਸਿਰਫ 1 ਰੁਪਏ ਦੇ ਸਿੱਕੇ ਦੇ ਨਾਲ ਕਰਨਾ ਹੈ। ਇਹ ਇੰਨਾ ਜ਼ਿਆਦਾ ਬੈਸਟ ਉਪਾਅ ਹੈ, ਇਸ ਨੂੰ ਕਰਨ ਦੇ ਨਾਲ ਤੁਰੰਤ ਹੀ ਤੁਹਾਨੂੰ ਇਸ ਦਾ ਰਿਜ਼ਲਟ ਮਿਲ ਜਾਵੇਗਾ। ਇਸ ਉਪਾਅ ਨੂੰ ਤੁਸੀਂ ਸੋਮਵਾਰ ਦੇ ਦਿਨ ਕਰਨਾ ਹੈ ਜਾਂ ਫਿਰ ਤੁਸੀਂ ਕੱਲ ਪੂਰਨਮਾਸ਼ੀ ਦੇ ਦਿਨ ਵੀ ਕਰ ਸਕਦੇ ਹੋ। ਜੇਕਰ ਤੁਸੀਂ ਸੋਮਵਾਰ ਕਰ ਲਓਗੇ ਤਾਂ ਬਹੁਤ ਹੀ ਵਧੀਆ ਹੋ ਜਾਵੇਗਾ। ਜਿਵੇਂ ਕਿ ਆਉਣ ਵਾਲਾ ਜਿਹੜਾ ਸੋਮਵਾਰ ਹੈ ਪੂਰਨਮਾਸ਼ੀ ਤੋਂ ਅਗਲੇ ਦਿਨ, ਉਸ ਦਿਨ ਵੀ ਤੁਸੀਂ ਇਹ ਉਪਾਅ ਕਰ ਸਕਦੇ ਹੋ। ਜੇਕਰ ਉਸ ਦਿਨ ਤੁਹਾਡੇ ਕੋਲ ਸਮਾਂ ਨਹੀਂ ਹੈਗਾ, ਉਸ ਤੋਂ ਅਗਲੇ ਸੋਮਵਾਰ ਵੀ ਕਰ ਸਕਦੇ ਹੋ ਤੇ ਸਿਰਫ ਇੱਕ ਵਾਰ ਹੀ ਕਰਨਾ ਹੈ। ਇਹ ਬਹੁਤ ਹੀ ਜ਼ਿਆਦਾ ਤੁਹਾਡੇ ਲਈ ਆਸਾਨ ਉਪਾਅ ਹੈ ਜੋ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ। ਸਾਧ ਸੰਗਤ ਜੀ, ਇਸ ਉਪਾਅ ਨੂੰ ਕਰਨ ਦਾ ਜਿਹੜਾ ਸਮਾਂ ਹੈ ਰਾਤ ਦਾ ਹੈ ਤੇ ਦਿਨ ਦੇ ਸਮੇਂ ਵੀ ਕੁਝ ਵੀ ਤੁਸੀਂ ਉਪਾਅ ਨਹੀਂ ਕਰਨਾ। ਰਾਤ ਦੇ ਸਮੇਂ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਜਦੋਂ ਤੁਸੀਂ ਰਾਤ ਦੇ ਸਮੇਂ ਇਹ ਉਪਾਅ ਕਰਨਾ ਹੈ, ਤੁਹਾਨੂੰ ਕੋਈ ਬਹੁਤਾ ਪਾਠ ਪੂਜਾ ਕਰਨ ਦੀ ਜ਼ਰੂਰਤ ਨਹੀਂ ਹੋਵੇਗੀ। ਉਸ ਰਾਤ ਤੇ ਦਿਨ ਦੇ ਸਮੇਂ ਤੁਸੀਂ ਕੁਝ ਵੀ ਨਹੀਂ ਕਰਨਾ। ਰਾਤ ਦੇ ਸਮੇਂ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਜਦੋਂ ਕਰਨਾ ਹੈ ਤਾਂ ਬਹੁਤਾ ਪਾਠ ਪੂਜਾ ਕਰਨ ਦੀ ਜ਼ਰੂਰਤ ਨਹੀਂ ਪਵੇਗੀ। ਬਸ ਤੁਸੀਂ ਇੱਕ ਸਿੰਪਲ ਜਿਹਾ ਜੇਕਰ ਉਪਾਅ ਕਰ ਲੈਂਦੇ ਹੋ, ਜਦੋਂ ਤੁਸੀਂ ਇਹ ਉਪਾਅ ਹੀ ਕਰ ਲਿਆ, ਤੁਸੀਂ ਵੇਖੋਗੇ ਤੁਰੰਤ ਹੀ ਬੱਚਿਆਂ ਦੇ ਵਿਆਹ ਦੇ ਲਈ ਮਨਪਸੰਦ ਰਿਸ਼ਤਾ ਆਉਣਾ ਸ਼ੁਰੂ ਹੋ ਜਾਵੇਗਾ।
ਉਹਨਾਂ ਦੇ ਵਿਆਹ ਦਾ ਯੋਗ ਵੀ ਬਣ ਜਾਵੇਗਾ। ਜੇਕਰ ਤੁਹਾਡੀ ਕਿਤੇ ਰਿਸ਼ਤੇ ਨੂੰ ਲੈ ਕੇ ਗੱਲ ਚੱਲ ਰਹੀ ਹੈ, ਉੱਥੇ ਤੁਹਾਡਾ ਰਿਸ਼ਤਾ ਬਣ ਜਾਵੇਗਾ। ਪਰ ਜੇਕਰ ਤੁਹਾਡੀ ਕਿਤੇ ਵੀ ਗੱਲਬਾਤ ਨਹੀਂ ਚੱਲ ਰਹੀ, ਤੁਹਾਨੂੰ ਰਿਸ਼ਤਾ ਨਹੀਂ ਆ ਰਿਹਾ, ਤਾਂ ਤੁਹਾਡੇ ਰਿਸ਼ਤੇ ਆਉਣੇ ਸ਼ੁਰੂ ਹੋ ਜਾਣਗੇ। ਇਸ ਉਪਾਅ ਨੂੰ ਮਾਤਾ ਪਿਤਾ ਦੇ ਬੱਚੇ ਵੀ ਖੁਦ ਕਰ ਸਕਦੇ ਹਨ ਤੇ ਇੱਕ ਵਾਰ ਸੋਮਵਾਰ ਦੇ ਦਿਨ ਤੁਸੀਂ ਇਸ ਉਪਾਅ ਨੂੰ ਕਰ ਲੈਣਾ ਹੈ। ਜੇਕਰ ਤੁਹਾਨੂੰ ਲੱਗ ਰਿਹਾ ਹੈ ਉਪਾਅ ਕਰਨ ਤੋਂ ਬਾਅਦ ਦੇ ਵਿੱਚ ਅਗਲਾ ਸੋਮਵਾਰ ਜਿਹੜਾ ਆ ਰਿਹਾ ਹੈ, ਤੁਹਾਨੂੰ ਕੁਝ ਹੀ ਦਿਨਾਂ ਵਿੱਚ ਇਸ ਤਰ੍ਹਾਂ ਦੇ ਸ਼ੁਭ ਸੰਕੇਤ ਮਿਲਣੇ ਸ਼ੁਰੂ ਹੋ ਜਾਣਗੇ। ਜਿਵੇਂ ਕਿ ਉਪਾਅ ਕਰਨ ਤੋਂ ਬਾਅਦ ਦੇ ਵਿੱਚ ਤੁਹਾਡਾ ਜਿਹੜਾ ਕੰਮ ਹੈ ਉਹ ਬਣਨ ਦੇ ਸੰਕੇਤ ਮਿਲਣਗੇ। ਇਸ ਕੰਡੀਸ਼ਨ ਦੇ ਵਿੱਚ ਤੁਸੀਂ ਇਸ ਉਪਾਅ ਨੂੰ ਸੋਮਵਾਰ ਲਗਾਤਾਰ ਕਰਨਾ ਹੈ ਤੇ ਜੇਕਰ ਤੁਹਾਨੂੰ ਇਸ ਤਰ੍ਹਾਂ ਦਾ ਕੋਈ ਵੀ ਸੰਕੇਤ ਨਹੀਂ ਮਿਲਦਾ, ਇੱਕ ਸੋਮਵਾਰ ਇਸ ਉਪਾਅ ਨੂੰ ਕਰਕੇ ਤੁਸੀਂ ਇੱਕ ਵਾਰ ਜ਼ਰੂਰ ਫਿਰ ਦੁਬਾਰਾ ਕਰ ਸਕਦੇ ਹੋ। 1 ਰੁਪਏ ਦੇ ਸਿੱਕੇ ਦਾ ਉਪਾਅ ਤੁਸੀਂ ਕਿਸ ਤਰੀਕੇ ਨਾਲ ਕਰਨਾ ਹੈ, ਇਹ ਅਸੀਂ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਦੱਸਣ ਵਾਲੇ ਹਾਂ। ਇਸ ਲਈ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਇਸ ਨੂੰ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸਰਵਣ ਕਰ ਲੈਣਾ ਜੀ। ਤੇ ਜੇਕਰ ਕਿਸੇ ਨੂੰ ਲੋੜ ਹੋਵੇ ਉਸ ਨੂੰ ਇਹ ਵੀਡੀਓ ਸ਼ੇਅਰ ਵੀ ਕਰ ਸਕਦੇ ਹੋ ਤਾਂ ਕਿ ਕਿਸੇ ਹੋਰ ਵੀ ਭੈਣ ਭਰਾ ਦਾ ਭਲਾ ਹੋ ਜਾਵੇ। ਸਾਧ ਸੰਗਤ ਜੀ, ਤੁਹਾਡੇ ਉੱਤੇ ਪਰਮਾਤਮਾ ਜੀ ਦੀ ਕਿਰਪਾ ਬਣ ਜਾਵੇਗੀ, ਤੁਹਾਡਾ ਘਰ ਖੁਸ਼ੀਆਂ ਤੇ ਬਰਕਤਾਂ ਨਾਲ ਭਰ ਜਾਵੇਗਾ। ਸਾਧ ਸੰਗਤ ਜੀ, ਇਸ ਤਰੀਕੇ ਦੇ ਨਾਲ ਇਸ ਉਪਾਅ ਨੂੰ ਸੋਮਵਾਰ ਦੇ ਦਿਨ ਸ਼ਾਮ ਦੇ ਸਮੇਂ ਕਰਨਾ ਹੈ। ਕੋਸ਼ਿਸ਼ ਕਰਿਓ ਜਦੋਂ ਤੁਸੀਂ ਸ਼ਾਮ ਦੇ ਸਮੇਂ ਇਹ ਉਪਾਅ ਕਰਨਾ ਹੈ, ਉਸ ਤੋਂ ਪਹਿਲਾਂ ਤੁਸੀਂ ਇਸ਼ਨਾਨ ਕਰ ਲਓ। ਪਰ ਜੇਕਰ ਤੁਸੀਂ ਨਹੀਂ ਕਰ ਪਾ ਰਹੇ ਤਾਂ ਸਵੇਰ ਦਾ ਇਸ਼ਨਾਨ ਕੀਤਾ ਹੋਇਆ ਹੈ, ਸ਼ਾਮ ਦੇ ਸਮੇਂ ਨਹੀਂ ਕਰ ਪਾ ਰਹੇ ਤਾਂ ਤੁਸੀਂ ਇਸੇ ਹੀ ਤਰੀਕੇ ਦੇ ਨਾਲ ਉਪਾਅ ਵੀ ਕਰ ਸਕਦੇ ਹੋ। ਬਸ ਉਪਾਅ ਕਰਨ ਤੋਂ ਪਹਿਲਾਂ ਮੂੰਹ ਹੱਥ ਨੂੰ ਧੋ ਲੈਣਾ ਹੈ। ਤਾਂ ਉਪਾਅ ਕਰਨ ਦੇ ਲਈ ਤੁਹਾਨੂੰ ਸਭ ਤੋਂ ਪਹਿਲਾਂ ਚਾਹੀਦਾ ਹੈ 1 ਰੁਪਏ ਦਾ ਸਿੱਕਾ। ਜੇਕਰ ਤੁਹਾਡੇ ਕੋਲ 1 ਰੁਪਏ ਦਾ ਸਿੱਕਾ ਹੈ ਤਾਂ ਠੀਕ ਹੈ, ਜੇਕਰ ਤੁਹਾਨੂੰ ਨਹੀਂ ਮਿਲ ਰਿਹਾ ਤਾਂ ਕਈ ਵਾਰ ਸਾਡੇ ਘਰ ਦੇ ਵਿੱਚ ਕੋਈ ਅਜਿਹੀ ਚੀਜ਼ ਹੁੰਦੀ ਹੈ ਜਿਹੜੀ ਸਾਨੂੰ ਅਚਾਨਕ ਨਹੀਂ ਮਿਲਦੀ। ਜੇਕਰ 1 ਰੁਪਏ ਦਾ ਸਿੱਕਾ ਨਹੀਂ ਮਿਲਿਆ, ਤੁਸੀਂ 2 ਰੁਪਏ ਦਾ ਵੀ ਲੈ ਸਕਦੇ ਹੋ। ਜਿਹੜਾ ਤੁਸੀਂ ਸਿੱਕਾ ਲੈਣਾ ਹੈ, ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਪਿੱਤਲ ਦਾ ਪੱਤਾ ਹੀ ਲੈਣਾ ਹੈ। ਕਹਿਣ ਦਾ ਭਾਵ ਕਿ ਦੋ ਤਰ੍ਹਾਂ ਦਾ ਹੁੰਦਾ ਹੈ, ਕਿਸੇ ਵੀ ਧਾਤੂ ਵਾਲਾ ਸਿੱਕਾ ਤੁਸੀਂ ਲੈ ਸਕਦੇ ਹੋ। ਸੋ ਇਸੇ ਹੀ ਤਰੀਕੇ ਨਾਲ ਜਿਹੜਾ ਵੀ ਤੁਹਾਨੂੰ 1 ਰੁਪਏ ਦਾ ਸਿੱਕਾ ਜੋ ਮਿਲਿਆ ਹੈ ਤੁਸੀਂ ਲੈ ਸਕਦੇ ਹੋ। ਤੁਹਾਡੇ ਲੜਕੀ ਜਾਂ ਲੜਕੇ ਦੇ ਵਿਆਹ ਵਿੱਚ ਜੇਕਰ ਦੇਰੀ ਆ ਰਹੀ ਹੈ, ਉਸ ਸਿੱਕੇ ਨੂੰ ਆਪਣੀ ਮੁੱਠ ਵਿੱਚ ਲੈ ਕੇ ਆਪਣੇ ਬੱਚਿਆਂ ਦੇ ਸਿਰ ਤੋਂ ਸਿੱਧਾ ਹੀ 7 ਵਾਰ ਘੁਮਾ ਦੇਣਾ ਹੈ। ਕਹਿਣ ਤੋਂ ਭਾਵ 7 ਵਾਰ ਤੁਸੀਂ ਵਾਰ ਦੇਣਾ ਹੈ। ਤੇ ਜੇਕਰ ਤੁਹਾਡੇ ਬੱਚੇ ਘਰ ਵਿੱਚ ਨਹੀਂ ਹੈਗੇ, ਤੁਸੀਂ ਉਹਨਾਂ ਦੀ ਫੋਟੋ ਤੋਂ ਵੀ 7 ਵਾਰ ਵਾਰ ਸਕਦੇ ਹੋ। ਇਸ ਤੋਂ ਬਾਅਦ ਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਦੁੱਧ ਲੈਣਾ ਹੈ। ਦੁੱਧ ਜਿਹੜਾ ਹੈ ਘਰ ਵਿੱਚ ਪਿਆ ਹੋਵੇਗਾ ਉਹੀ ਲੈ ਸਕਦੇ ਹੋ। ਤੁਸੀਂ ਸਿਰਫ ਅੱਧੀ ਕਟੋਰੀ ਹੀ ਦੁੱਧ ਦੀ ਲੈਣੀ ਹੈ। ਦੁੱਧ ਦੀ ਅੱਧੀ ਕਟੋਰੀ ਲੈਣ ਤੋਂ ਬਾਅਦ ਵਿੱਚ ਜਿਹੜਾ ਤੁਸੀਂ 1 ਰੁਪਏ ਜਾਂ 2 ਰੁਪਏ ਦਾ ਸਿੱਕਾ ਆਪਣੇ ਬੱਚੇ ਦੇ ਸਿਰ ਤੋਂ ਘੁਮਾਇਆ ਹੋਵੇਗਾ, 7 ਵਾਰ ਘੁਮਾਇਆ ਹੋਵੇਗਾ, ਉਸ ਸਿੱਕੇ ਨੂੰ ਦੁੱਧ ਵਿੱਚ ਪਾ ਦੇਣਾ ਹੈ ਤੇ ਇਸੇ ਤਰੀਕੇ ਨਾਲ ਜਿਹੜੀ ਕਟੋਰੀ ਹੈ ਇਸ ਦੇ ਵਿੱਚ ਤੁਸੀਂ ਸਿੱਕਾ ਪਾ ਦੇਣਾ ਹੈ।
ਦੁੱਧ ਵਾਲੀ ਕਟੋਰੀ ਵਿੱਚ ਇਸ ਨੂੰ ਰੱਖਣਾ ਕਿੱਥੇ ਹੈ ਜੀ? ਇਸ ਨੂੰ ਤੁਸੀਂ ਆਪਣੇ ਘਰ ਦੇ ਜਿੱਥੇ ਸੂਰਜ ਛਿਪਣ ਦੇ ਸਮੇਂ ਰੌਸ਼ਨੀ ਪੈਂਦੀ ਹੈ, ਉਸ ਸਾਈਡ ਤੇ ਜੇਕਰ ਤੁਸੀਂ ਆਪਣਾ ਫੇਸ ਕਰਦੇ ਹੋ, ਉਹ ਪੂਰਬ ਦਿਸ਼ਾ ਤੇ ਤੁਹਾਡੀ ਪਿੱਠ ਪਿੱਛੇ ਵਾਲੀ ਜਿਹੜੀ ਉਹ ਪੱਛਮ ਦਿਸ਼ਾ ਵੱਲ ਹੋਣੀ ਚਾਹੀਦੀ ਹੈ। ਖੱਬੇ ਹੱਥ ਦੀ ਸਾਈਡ ਹੋਵੇ, ਉੱਤਰ ਦਿਸ਼ਾ ਤੁਹਾਡੇ ਦੂਜੇ ਹੱਥ ਵਾਲੀ ਸਾਈਡ ਤੇ ਹੋਵੇ ਤੇ ਦੱਖਣ ਦਿਸ਼ਾ, ਇਹ ਸਾਰੀਆਂ ਦਿਸ਼ਾਵਾਂ ਹੋਣੀਆਂ ਚਾਹੀਦੀਆਂ ਹਨ। ਜੇਕਰ ਤੁਸੀਂ ਸੂਰਜ ਦੀ ਤਰਫ ਆਪਣਾ ਫੇਸ ਕਰਕੇ ਖੜ੍ਹੇ ਹੁੰਦੇ ਹੋ ਤਾਂ ਇਸੇ ਤਰੀਕੇ ਨਾਲ ਜੇਕਰ ਤੁਸੀਂ ਸੂਰਜ ਵੱਲ ਆਪਣਾ ਫੇਸ ਕਰਕੇ ਖਲੋ ਜਾਂਦੇ ਹੋ, ਉਹ ਦਿਸ਼ਾ ਤੋਂ ਜਿਹੜੀ ਬੈਕ ਸਾਈਡ ਵਾਲੀ ਦਿਸ਼ਾ ਹੈ, ਪੱਛਮ ਦਿਸ਼ਾ ਹੋਵੇਗੀ। ਉਸ ਦੇ ਨਾਲ ਵਾਲੀ ਇੱਕ ਕੋਨੇ ਵਿੱਚ, ਦੱਖਣ ਦਿਸ਼ਾ ਦੇ ਕੋਨੇ ਵਿੱਚ ਉੱਤਰ ਦਿਸ਼ਾ ਲੱਗਦੀ ਹੋਵੇਗੀ। ਜੇਕਰ ਸਾਧ ਸੰਗਤ ਜੀ ਤੁਹਾਡੇ ਘਰ ਦੇ ਵਿੱਚ ਇਸ ਜਗ੍ਹਾ ਤੇ ਕੋਈ ਕਮਰਾ ਬਣਿਆ ਹੋਇਆ ਹੈ ਜਾਂ ਕੋਈ ਹਾਲ ਬਰਾਂਡਾ ਵਗੈਰਾ ਬਣਿਆ ਹੈ, ਤਾਂ ਉਸ ਦੇ ਕੋਨੇ ਵਿੱਚ ਇਹ ਕਟੋਰੀ ਦੁੱਧ ਵਾਲੀ ਤੁਸੀਂ ਟੰਗ ਕੇ ਰੱਖ ਦੇਣੀ ਹੈ। ਇਸੇ ਤਰੀਕੇ ਦੇ ਨਾਲ ਇਸ ਕਟੋਰੀ ਨੂੰ ਸਿੱਧਾ ਨੀਚੇ ਨਹੀਂ ਰੱਖਣਾ, ਜੋ ਕਿ ਕੋਈ ਜਾਨਵਰ ਵਿੱਚ ਮੂੰਹ ਨਾ ਪਾ ਜਾਵੇ, ਇਸ ਨੂੰ ਕੋਈ ਜੂਠਾ ਨਾ ਕਰ ਜਾਵੇ। ਰਾਤ ਦੇ ਸਮੇਂ ਤੁਸੀਂ ਇਹ ਉਪਾਅ ਕਰਦੇ ਸਮੇਂ ਜੇਕਰ ਮਾਤਾ ਪਿਤਾ ਕਰ ਰਹੇ ਹਨ ਤਾਂ ਬੱਚਿਆਂ ਦਾ ਨਾਮ ਲੈ ਕੇ ਆਪਣੇ ਬੱਚਿਆਂ ਦੇ ਵਿਆਹ ਦੀ ਕਾਮਨਾ ਕਰਕੇ ਇਹ ਉਪਾਅ ਕਰਨਾ ਹੈ। ਇਹ ਕਾਮਨਾ ਤੁਸੀਂ ਬੋਲ ਸਕਦੇ ਹੋ ਕਿ ਜੇਕਰ ਤੁਹਾਡੇ ਘਰ ਵਿੱਚ ਕੋਈ ਰਿਸ਼ਤੇ ਦੀ ਗੱਲ ਚੱਲ ਰਹੀ ਹੈ, ਉਹ ਰਿਸ਼ਤਾ ਤੁਹਾਨੂੰ ਪਸੰਦ ਹੈ, ਉਹ ਰਿਸ਼ਤੇ ਨੂੰ ਸੋਚਦੇ ਹੋਏ ਤੁਸੀਂ ਕਿ ਉਹ ਰਿਸ਼ਤਾ ਸਿਰੇ ਚੜ੍ਹ ਜਾਵੇ, ਇਸ ਤਰ੍ਹਾਂ ਦੀ ਕਾਮਨਾ ਕਰਦੇ ਹੋਏ ਇਹ ਉਪਾਅ ਕਰ ਸਕਦੇ ਹੋ। ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਨੀ ਹੈ। ਇਸ ਕਟੋਰੀ ਨੂੰ ਪੱਛਮ ਤੇ ਉੱਤਰ ਦੇ ਕਾਰਨਰ ਵਿੱਚ ਰੱਖਦੇ ਹੋਣੇ ਇਸ ਦਿਸ਼ਾ ਦੇ ਨਾਲ ਤੁਸੀਂ ਉਪਾਅ ਕਰਨਾ ਹੈ। ਇਸੇ ਤਰੀਕੇ ਨਾਲ ਰਾਤ ਨੂੰ ਫਿਰ ਸੌਂ ਜਾਣਾ ਹੈ। ਇੱਕ ਆਪਣੇ ਕਾਮਨਾ ਕਰਕੇ ਸਵੇਰੇ ਉੱਠ ਕੇ ਦੁੱਧ ਵਾਲੀ ਕਟੋਰੀ ਨੂੰ ਇਸ਼ਨਾਨ ਕਰਕੇ ਉਸ ਦੇ ਨਾਲ ਫਿਰ ਇਸ ਕਟੋਰੀ ਨੂੰ ਜਿਸ ਦੇ ਵਿੱਚ ਦੁੱਧ ਪਾਇਆ ਸੀ, ਸਿੱਕਾ ਪਾਇਆ ਸੀ, ਸਿੱਕੇ ਨੂੰ ਲੈ ਕੇ ਜਾਣਾ ਹੈ ਦੁੱਧ ਵਾਲੀ ਨੂੰ, ਤੇ ਸਿੱਕੇ ਨੂੰ ਲੈ ਕੇ ਜਾਣਾ ਹੈ ਬਰਗਦ ਦੇ ਪੇੜ ਦੇ ਥੱਲੇ। ਇਸ ਦੁੱਧ ਵਾਲੀ ਕਟੋਰੀ ਨੂੰ ਤੁਸੀਂ ਬਰਗਦ ਦੇ ਪੇੜ ਦੇ ਨੀਚੇ ਲੈ ਕੇ ਜਾਣਾ ਹੈ। ਜੇਕਰ ਤੁਹਾਡੇ ਆਸ-ਪਾਸ ਦਰਖਤ ਨਹੀਂ ਹੈਗਾ ਬਿਲਕੁਲ ਵੀ, ਤੁਸੀਂ ਸਭ ਤੋਂ ਪਹਿਲਾਂ ਤਾਂ ਪ੍ਰਾਰਥਨਾ ਕਰਨੀ ਹੈ, ਤਾਂ ਇਸ ਉਪਾਅ ਨੂੰ ਕਰਦੇ ਸਮੇਂ ਬਰਗਦ ਦੇ ਪੇੜ ਦੇ ਨੀਚੇ ਤਾਂ ਜ਼ਰੂਰ ਲੈ ਜਾਓ। ਉਸ ਦੇ ਪੇੜ ਦੇ ਨੀਚੇ ਆਪਾਂ ਸਾਰੇ ਹੀ ਜਾਣਦੇ ਹਾਂ ਭਗਵਾਨ ਭੋਲੇਨਾਥ ਤੇ ਮਾਤਾ ਪਾਰਵਤੀ ਦਾ ਵਾਸ ਹੁੰਦਾ ਹੈ। ਇਹੀ ਦਰਖਤ ਤੁਹਾਡੇ ਆਸ-ਪਾਸ ਘਰ ਦੇ ਵਿੱਚ ਨਹੀਂ ਹੈਗਾ ਤਾਂ ਪਿੱਪਲ ਦੇ ਦਰਖਤ ਦੇ ਹੇਠਾਂ ਵੀ ਜਾ ਸਕਦੇ ਹੋ, ਉੱਥੇ ਵੀ ਆਸਾਨੀ ਨਾਲ ਇਹ ਉਪਾਅ ਕਰ ਸਕਦੇ ਹੋ। ਉੱਥੇ ਜਾ ਕੇ ਬੱਚਿਆਂ ਦੇ ਵਿਆਹ ਦੀ ਕਾਮਨਾ ਕਰਦੇ ਹੋਏ ਘਰ ਤੋਂ ਚਲੇ ਜਾਣਾ ਹੈ। ਇੱਕ ਦੀਵਾ ਤਿਆਰ ਕਰਕੇ ਲੈ ਜਾਣਾ ਹੈ। ਉੱਥੇ ਉਸ ਦੀਵੇ ਨੂੰ ਤੁਸੀਂ ਜਗਾਉਣਾ ਹੈ ਤੇ ਜੇਕਰ ਤੁਸੀਂ ਸੋਮਵਾਰ ਦੇ ਦਿਨ ਉਪਾਅ ਕਰਦੇ ਹੋ ਤੇ ਅਗਲਾ ਜਿਹੜਾ ਦਿਨ ਹੋਵੇਗਾ ਮੰਗਲਵਾਰ ਦੇ ਦਿਨ ਹੀ ਤੁਸੀਂ ਜਾਣਾ ਹੈ ਦੁੱਧ ਦੀ ਕਟੋਰੀ ਨੂੰ ਲੈ ਕੇ। ਇਸ ਦੁੱਧ ਨੂੰ ਪਿੱਪਲ ਦੇ ਦਰਖਤ ਦੀ ਜੜ੍ਹ ਦੇ ਵਿੱਚ ਪਾ ਦੇਣਾ ਹੈ। ਜੋ ਸਿੱਕਾ ਰਹਿ ਜਾਵੇਗਾ, ਤੁਸੀਂ ਜੜ੍ਹ ਦੇ ਕੋਲ ਥੋੜ੍ਹੀ ਜਿਹੀ ਮਿੱਟੀ ਹਟਾ ਦੇਣੀ ਹੈ, ਉਸ ਦੇ ਅੰਦਰ ਤੁਸੀਂ ਸਿੱਕੇ ਨੂੰ ਦਬਾ ਦੇਣਾ ਹੈ। ਇਹ ਉਪਾਅ ਤੁਸੀਂ ਕਿਸੇ ਵੀ ਸੋਮਵਾਰ ਦੀ ਰਾਤ ਨੂੰ ਜਾਂ ਮੰਗਲਵਾਰ ਦੇ ਦਿਨ ਕਰ ਸਕਦੇ ਹੋ।
ਇਹ ਉਪਾਅ ਕੰਪਲੀਟ ਜਾ ਕੇ ਮੰਗਲਵਾਰ ਨੂੰ ਹੋਵੇਗਾ। ਜਦੋਂ ਵੀ ਇਹ ਉਪਾਅ ਕਰ ਲਓਗੇ ਤਾਂ ਮੰਨ ਕੇ ਚੱਲੋ ਅਗਲੇ ਸੋਮਵਾਰ ਤੋਂ ਬਾਅਦ ਤੁਹਾਡੇ ਲਈ ਰਿਸ਼ਤੇ ਆਉਣੇ ਸ਼ੁਰੂ ਹੋ ਜਾਣਗੇ। ਤੁਹਾਡਾ ਰਿਸ਼ਤਾ ਜਿੱਥੇ ਤੁਸੀਂ ਚਾਹੁੰਦੇ ਹੋ ਉੱਥੇ ਵੀ ਪੱਕਾ ਹੋ ਜਾਵੇਗਾ। ਇਸ ਉਪਾਅ ਨੂੰ ਕਰਦੇ ਸਮੇਂ ਜਿਸ ਰਿਸ਼ਤੇ ਨੂੰ ਲੈ ਕੇ ਕਾਮਨਾ ਕਰਦੇ ਹੋ ਉੱਥੇ ਵੀ ਰਿਸ਼ਤਾ ਪੱਕਾ ਹੋ ਸਕਦਾ ਹੈ, 100% ਰਿਜ਼ਲਟ ਮਿਲ ਜਾਵੇਗਾ। ਇਸ ਤਰੀਕੇ ਨਾਲ ਜੇਕਰ ਤੁਹਾਨੂੰ ਲੱਗੇ ਕਿ ਕੋਈ ਸ਼ੁਭ ਸੰਕੇਤ ਮਿਲ ਰਿਹਾ ਹੈ, ਜੇਕਰ ਨਹੀਂ ਵੀ ਮਿਲ ਰਿਹਾ ਤਾਂ ਤੁਸੀਂ 5 ਸੋਮਵਾਰ ਲਗਾਤਾਰ ਇਹ ਉਪਾਅ ਕਰ ਸਕਦੇ ਹੋ, ਮਨਚਾਹਾ ਰਿਸ਼ਤਾ ਹੋ ਜਾਵੇਗਾ। ਇਸ ਉਪਾਅ ਨੂੰ ਕਰਨ ਦੇ ਵਿੱਚ ਤੁਹਾਡਾ ਕੋਈ ਬਹੁਤ ਖਰਚਾ ਵੀ ਨਹੀਂ ਹੋਵੇਗਾ, ਪਾਠ ਪੂਜਾ ਕਰਨ ਦੀ ਨਹੀਂ ਲੋੜ। ਬਸ ਤੁਸੀਂ ਪਰਮਾਤਮਾ ਦਾ ਨਾਮ ਸਿਮਰਦੇ ਹੋਏ ਤੇ ਆਪਣੇ ਬੱਚਿਆਂ ਦੇ ਲਈ ਚੰਗੀ ਕਾਮਨਾ ਕਰਦੇ ਹੋਏ ਹੀ ਅਰਦਾਸ ਬੇਨਤੀ ਪਰਮਾਤਮਾ ਦੇ ਅੱਗੇ ਕਰ ਸਕਦੇ ਹੋ, ਜਿਸ ਤਰੀਕੇ ਨਾਲ ਤੁਹਾਡੇ ਲਈ ਜਿਹੜੇ ਹਨ ਰਿਸ਼ਤੇ ਆਉਣੇ ਸ਼ੁਰੂ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।